ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਫਿਰ। ਤੇ ਅੱਜ ਮੌਸਮ ਵਿਗੜ ਗਿਆ, ਹੋ ਗਈ ਬੱਦਲਵਾਈ ਤੇ ਮਾੜੀ ਮੋਟੀ ਕਿਣਮਿਣ ਜੀ ਵੀ ਕਰਦਾ, ਪਰ ਉਹ ਫਰਸ਼ ਸੁੱਕ ਜਾਂਦਾ ਨਾਲ ਹੀ। ਤੇ ਬਾਕੀ ਲਾਉਣਾ ਸੀ ਸਰੋਂ ਨੂੰ ਵੀ ਪਾਣੀ, ਤੇ ਲਾਈਟ ਕੱਲ੍ਹ ਆਈ ਨਹੀਂ ਸੀਗੀ, ਤੇ ਹੁਣ ਸਕੀਮ ਬਦਲ ਦਿੰਦੇ ਆ ਵੀ ਦੇਖ ਲੈਂਦੇ ਆ, ਵੱਧ ਘਾਟੇ ਦਾ ਪਤਾ ਨਹੀਂ ਹੈਗਾ ਮੀਂਹ ਦਾ। ਤੇ ਬਾਕੀ ਫੁੱਲ ਗੁਲਾਬ ਦਾ ਨਿਕਲਿਆ ਹੋਇਆ ਪੂਰਾ, ਕਟਿੰਗ ਕਰਤੀ ਸੀ ਇਹਨਾਂ ਦੀ ਪਹਿਲਾਂ, ਤੇ ਪੂਰਾ ਸਿਰੇ ਆ ਪੂਰਾ ਗੁੰਦ ਮੈਂ ਫੁੱਲ ਜਿਵੇਂ ਆਪਾਂ ਕਹਿ ਲਈਏ। ਤੇ ਬਾਕੀ ਅੱਜ ਮੇਸੀ ਵਾਲੀ ਸਕੂਟਰੀ ਦੀ ਵੀ ਵਾਰੀ ਆ ਗਈ, ਇਹਦੀਆਂ ਬੈਟਰੀਆਂ ਕਰਾਉਣੀਆਂ ਆਪਾਂ ਬਦਲੀ, ਲੈ ਕੇ ਚੱਲਦੇ ਹਾਂ। ਜੇ ਮੌਸਮ ਠੀਕ ਰਿਹਾ ਤਾਂ ਜਗਰਾਉਂ ਲੈ ਕੇ ਜਾਣਾ ਇਹਨੂੰ ਸਕੂਟਰ ਨੂੰ। ਤੇ ਮੇਸੀ ਕੱਲ੍ਹ ਚੜ੍ਹ ਗਿਆ ਸੀ, ਕਹਿੰਦਾ ਸੀ ਅੱਜ ਸ਼ਾਮ ਤਾਈਂ ਪਹੁੰਚ ਜੂਗਾ ਜਗਰਾਉਂ, ਤੇ ਬਾਕੀ ਲੱਗ ਜੂ ਪਤਾ ਫੋਨ ਕਰਕੇ ਕਿੱਥੇ ਕੁ ਪਹੁੰਚਿਆ। ਤੇ ਬਾਕੀ ਪਾਉਂਦੇ ਆ ਫਿਰ ਪੱਠੇ, ਪੱਠਿਆਂ ਦਾ ਕੰਮ ਸਟਾਰਟ ਕਰਨਾ ਹੁੰਦਾ ਆਪਾਂ, ਦਿਨ ਦੀ ਸ਼ੁਰੂਆਤ ਜਾਣੀ ਪਸ਼ੂਆਂ ਦੇ ਕੰਮ ਤੋਂ ਕਰਨੀ ਹੁੰਦੀ ਹੈ। ਤੇ ਬਾਕੀ ਮੌਸਮ ਵਿਗੜਿਆ ਹੋਇਆ ਵਾ ਪੂਰਾ, ਇਧਰਲੇ ਪਾਸੇ ਲੁਧਿਆਣੇ ਵਾਲੀ ਸਾਈਡ ਬੱਦਲ ਜਿਹਾ ਬਣਿਆ ਹੋਇਆ, ਤੇ ਬਾਕੀ ਲੱਗ ਜੂ ਪਤਾ ਸ਼ਾਮ ਤੱਕ ਕੀ ਕਰਦਾ ਕੀ ਨਹੀਂ ਕਰਦਾ।
ਪਈ ਆ। ਹਾਂ।
ਟੈਕਨੋ ਮੋਟਰਸ ਵਾਲਿਆਂ ਦੇ ਆਏ ਆਪਣੇ ਜਗਰਾਉਂ, ਤੇ ਬੈਟਰੀਆਂ ਡਾਊਨ ਹੋ ਗਈਆਂ ਜਮੇ, ਫੁੱਲੀਆਂ ਪਈਆਂ ਸੀ ਦੋ ਬੈਟਰੀਆਂ ਦਾ ਵਿੱਚ ਬਿਲਕੁਲ ਹੀ, ਤੇ ਚਾਰ ਬੈਟਰੀਆਂ ਇਹਦੇ ਵਿੱਚ। ਤੇ ਬਾਕੀ ਦੇਖਾਂਗੇ ਰਿਸਪੌਂਸ ਕਿਵੇਂ ਆ। ਪਹਿਲਾਂ ਵਧੀਆ ਚੱਲੀਆਂ ਉਦੋਂ। ਆ ਖੜੀ ਐ ਇਹ 'ਚ ਛੇ ਬੈਟਰੀਆਂ, ਤੇ ਬਾਕੀ ਇਹ ਪਹਿਲਾਂ ਦਾ ਮਾਡਲ ਆ ਹੀਰੋ ਵਾਲਿਆਂ ਦਾ।
ਹਾਂ, ਲਿੰਕ ਲਾ ਉਹਨੂੰ।
ਨਾਟੋ ਲਫਾਫੀ ਜੀ 'ਚ ਪਏ ਤੇਰੇ ਉੱਥੇ ਆ ਪਰੇ ਪਏ ਡੱਬੇ ਤੇ। ਇਹ ਕਿਹੜੀ ਕੰਪਨੀ ਆ ਗਈ ਆਪਣੀ?
ਉਹੀ ਹੈ ਵੀਰੇ, ਐਨਰਜੀ ਦੀ ਹੋਈ ਹੈ।
ਅੱਛਾ, ਉਹ ਪਹਿ ਉਹ ਵੀ ਉਹੀ ਆ, ਇਹ ਤਾਂ ਹੋਰ ਆ।
ਉਹ ਡੱਬਾ ਪਿਆ। ਨਹੀਂ ਨਹੀਂ, ਉਹ ਤਾਂ ਇਹ ਤਾਂ ਕੋਈ ਹੋਰ ਹੀ ਆ।
ਟੌਪ ਤੇ ਇਹੀ ਆਉਂਦੀ ਹੈ,
ਹਾਂਜੀ ਵੀਰੇ।
ਉਹਦੇ ਢੱਕਣ ਜੇ ਲੱਗਣਗੇ ਮਿੱਟੀ ਤੋਂ ਨਾ।
ਹਾਂ, ਨਾਲੇ ਆਪਾਂ ਨਟ ਵੀ ਵੀਰੇ ਦੂਜੇ ਲੈ, ਇਹ ਦੂਜੇ ਆਉਂਦੇ ਤੇ ਕੋਈ ਵੀ ਖੋਲ ਸਕਦਾ ਘਰੇ ਆਰਾਮ ਨਾਲ।
ਆਹੋ ਸਹੀ ਹੈ। ਆਹੋ
ਇਹ ਤਾਰਾਂ ਕੱਟਣ ਦੀ ਲੋੜ ਆ। ਇਹ ਆ ਲੋੜ ਨੇ ਰਾਜੂ।
ਗੱਤੇ ਜੇ ਪਾ ਦੀ ਬਾਅਦ ਚ ਵਿੱਚ ਖੜਕੂ ਨਾ।
ਇਹ ਪਹਿਲਾਂ ਰੱਖ ਲੈਣਾ, ਵਿਚਾਲੇ ਵਾਲੀ ਬਾਅਦ ਚ ਰੱਖਦਾ, ਫਿਰ ਵੀ ਤੇਰਾ ਸੌਖਾ ਰਹਿਣਾ ਇਹ ਕੰਮ। ਵਿਚਾਲੇ ਵਾਲੀ ਕੱਢ ਲਾ ਜਾਂ ਉਹਨੂੰ ਇੱਧਰ ਕਰਦੇ ਨਾ ਇੱਕੋ, ਹੁਣ ਤਾਰਾਂ ਲਾ ਦੀਆਂ ਖੋਲ੍ਹਣੀ ਪੈਣੀ ਹੈ। ਵਿਚਾਲੇ ਵਾਲੀ ਬਾਅਦ ਚ ਰੱਖੀ। ਤੇ ਬੈਟਰੀਆਂ ਆਪਾਂ ਰੱਖੀਆਂ ਐਨਰਜੀ ਕੰਪਨੀ ਦੀਆਂ। ਤੇ ਬਾਕੀ ਚਲੋ ਹੁਣ ਲੱਗੂ ਆਉਣ ਵਾਲੇ ਟਾਈਮ 'ਚ ਮੇਸੀ ਦੱਸੂਗਾ ਵੀ ਕਿਵੇਂ ਚੱਲਦੀਆਂ ਵਾ। ਤੇ ਬਾਕੀ ਆਪਣੇ ਉਹ ਪਰਲੇ ਚਿੱਟੇ ਸਕੂਟਰ ਦਾ ਵੀ ਗੁਰਨੀਤ ਉਹਨਾਂ ਨੇ ਸੱਟਤਾ ਸੀ ਇੱਕ ਤਾਂ ਇਹ ਖਾਲ 'ਚ, ਤੇ ਉਹਦੇ ਕਵਰ ਜੇ ਭੰਤੇ ਸਾਈਡ ਵਾਲੇ, ਤੇ ਉਹ ਜਾਣੀ ਔਰਲਾ ਪਾਸਾ ਵਾਈਟ ਵਾਲੇ, ਇੱਕ ਉਹ ਪਾਰਟ ਪੈਣਾ ਸ਼ੀਟ ਵਾਲਾ, ਇੱਕ ਆ ਥੱਲੇ ਵਾਲਾ ਤੇ ਇੱਕ ਆ, ਤਿੰਨੇ ਹੀ ਇਹ ਚੇਂਜ ਹੋਣੇ। ਇਹ ਵੀ ਕਰਾ ਕੇ ਲਿਆਵਾਂਗੇ ਰਾਏਕੋਟ ਤੋਂ ਬਦਲੀ। ਅੱਜ ਸ਼ਨੀਵਾਰ ਆ ਤੇ ਮੰਗਲਵਾਰ ਬੁੱਧਵਾਰ ਤਾਈਂ ਕਹਿੰਦੇ ਸੀ ਆ ਜਾਊਗਾ। ਤੇ ਕੇਰਾ ਫੈਵਿਕਵਿਕ ਨਾਲ ਜੋੜਦਾ ਸੀਗਾ ਤੇ ਪਰ ਇਹ ਹਿਲਦਾ ਜਾਂ ਭੈੜਾ ਲੱਗਦਾ ਵਾ, ਬਾਕੀ ਠੀਕ ਆ। ਤੇ ਆਪ ਜਾਣੀ ਸੱਟ ਸੁੱਟ ਤੋਂ ਬਚ ਗਏ ਉਦਣ ਉਹ।
ਔਨ ਔਨ ਕਰਾਂ।
ਹਾਂ, ਔਨ ਕਰੋ ਫਿਰ ਚੈੱਕ ਕਰਨਾ ਪਊ ਨਾ ਚਾਰਜਰ ਤੋਂ ਚਾਬੀ ਦੀ।
ਚੱਲ
ਚਾਬੀ ਆ ਦੇ ਪਈ ਮੂਹਰੇ, ਆ ਦੇ ਆ ਦੇ ਪਈ।
ਚਲਾ ਲਾ। ਹੂੰ, ਚੱਲ ਵੀ। ਇੱਕ ਮਿੰਟ ਦੇਖੀ। ਗੁੱਡ।
ਘਟਾਉਂਦੀ ਨਹੀਂ ਹੁਣ ਤਾਂ ਸੂਈ ਜੀ।
ਉਹ ਤੇ ਤਾਂ ਚੱਕਤੀ ਜਦੇ। ਉਹ ਗਈ।
ਹੈ ਨਹੀਂ ਨਹੀਂ, ਆ ਆ ਨਹੀਂ ਘਟਾਉਂਦੀ, ਮੈਂ ਕਿਹਾ ਅੰਪੇਅਰ ਵਾਲੀ ਇਹਦਾ ਅੱਗੇ ਦੇ ਥੱਲੇ ਨੂੰ ਆਉਂਦੀ ਸੀ ਨਾ ਨਾਲ ਹੀ।
ਹਾਂ ਹਾਂ।
ਪਲੇਟਾਂ ਲਾਤੀਆਂ ਨਵੀਆਂ ਆਪਾਂ ਲੋਗੋ ਵਾਲੀਆਂ ਦੋਨਾਂ ਦੇ ਕਟਾ ਕੇ, ਮੇਸੀ ਵਾਲੀ ਦੇ ਵੀ ਮਗਰ ਲੋਗੋ ਵਾਲੀ ਲਾਤੀ ਆਪਾਂ ਹੁਣ, ਸਹੀ ਆ।
ਇਹਦੇ ਕੱਲੀ ਹੋਈ ਚਮਕੂ, ਇਹਦੇ ਕੱਲੀ ਹੋਈ ਚਮਕੂ ਇਹ।
ਹੈ
ਚਾਬੀ ਵਰਤੀ ਨਹੀਂ ਗੀ? ਚਾਬੀ ਨਹੀਂ ਵਰਤੀ।
ਬਾਕੀ ਬੈਟਰੀਆਂ ਕੱਲ੍ਹ ਹੋ ਗਈਆਂ ਬਦਲੀ ਫਿਰ, ਤੇ ਮੇਸੀ ਕੋਲੇ ਛੱਡ ਆਵਾਂਗੇ ਅੱਜ। ਤੇ ਚਾਰਜਰ ਇਹਦਾ ਹੋ ਗਿਆ ਸੀ ਖਰਾਬ ਪਹਿਲਾਂ ਨਾ, ਤੇ ਲੈ ਕੇ ਆਏ ਆ ਰਾਏਕੋਟ ਤੋਂ ਫਿਰ ਅੱਜ।
ਤੇ ਜਾਣੀ ਪਿਕਅਪ ਇਹਦੀ ਬਣ ਗਈ ਹੁਣ ਬੈਟਰੀਆਂ ਨਵੀਆਂ ਪਾਉਣ ਨਾਲ ਸਕੂਟਰ ਦੀ। ਤੇ ਹੁਣ ਜਾਣੀ ਡਾਊਨ ਨਹੀਂ ਹੁੰਦੇ ਅੰਪੇਅਰ ਇਹਦੇ। ਪਹਿਲਾਂ ਅੰਪੇਅਰ ਕੇਰੀ ਆਹ ਸੂਈ ਜਿਹੜੀ ਥੱਲੇ ਆ ਜਾਂਦੀ ਸੀ ਰੇਸ ਦੇਣ ਸਾਰੀ, ਤੇ ਕਿਲੋਮੀਟਰ ਵੀ ਨਹੀਂ ਚੱਲਦੀ ਸੀ। ਕੱਲ੍ਹ ਵੀ ਧੱਕਾ ਲਾ ਕੇ ਲੈ ਕੇ ਗਏ ਆਪਾਂ ਇਹਨੂੰ। ਤੇ ਬਾਕੀ ਗੋਡਾ ਹੁਣ ਹੁਣ ਦੇਖਦੇ ਕਿੰਨਾ ਟਾਈਮ ਕੱਢਦਾ। ਸਾਲ ਦੀ ਵੈਸੇ ਗਾਰੰਟੀ ਆ ਬੈਟਰੀਆਂ ਦੀ। ਤੇ ਬੈਟਰੀਆਂ ਆਪਾਂ ਨੂੰ ਮਿਲੀ ਆ ਜਾਣੀ ਇੱਕ ਤਿੰਨ ਹਜ਼ਾਰ ਦੀ, ਬਾਰਾਂ ਹਜ਼ਾਰ ਦੀਆਂ ਬੈਟਰੀਆਂ ਹੋ ਗਈਆਂ ਚਾਰ, ਤੇ ਬਾਕੀ ਉਹ ਵਿੱਚ ਕੁਛ ਕੱਟੀਆਂ ਗਈਆਂ, ਪੰਦਰਾਂ ਸੋਲਾਂ ਸਤਾਰਾਂ ਸੌ ਦੀਆਂ ਕੱਟਤੀਆਂ ਪੁਰਾਣੀਆਂ ਵਿੱਚ, ਤੇ ਜਾਣੀ ਦਸ ਕੁ ਹਜ਼ਾਰ ਸਾਢੇ ਦਸ ਹਜ਼ਾਰ ਬਣਿਆ ਇਹਦਾ। ਤੇ ਹੁਣ ਦੇਖਦੇ ਹਾਂ ਸਾਲ 'ਚ ਵੈਸੇ ਤੇਲ ਵੱਧ ਫੂਕਿਆ ਜਾਣਾ ਜੇ ਆਪਣਾ ਇੰਜਣ ਵਾਲਾ ਹੋਵੇ ਇਹੀ ਸਕੂਟਰ। ਤੇ ਬਾਕੀ ਚਲੋ ਗੋਡਾ ਹੁਣ ਲੱਗੂ ਪਤਾ। ਤੇ ਬਾਕੀ ਮੇਸੀ ਧੱਕਾ ਵੀ ਨਹੀਂ ਕਰਦਾ। ਤੇ ਇੱਕ ਇਹਦੀ ਲਾਈਟ ਮੂਹਰਲੀ ਖਰਾਬ ਸੀਗੀ, ਕਰਤੀ ਚੇਂਜ। ਤੇ ਇਹਦੀ ਹੈੱਡਲਾਈਟ 'ਤੇ ਨਾ ਪਹਿਲਾਂ ਟੇਪ ਲੱਗੀ ਸੀ, ਜਿਵੇਂ ਆਹ ਇੰਡੀਕੇਟਰਾਂ 'ਤੇ ਬਲੈਕ ਜਿਹੀ ਲਾਈ ਹੈ, ਪਰ ਬਹੁਤ ਗੰਦੀ ਟੇਪ ਆ ਇਹ। ਤੇ ਇਹਦਾ ਸ਼ੀਸ਼ਾ ਹੀ ਖਰਾਬ ਕਰਤਾ ਲਾਈਟ ਦਾ ਸਾਰਾ, ਤੇ ਤਾਂ ਕਰਕੇ ਲਾਈਟ ਫਿਰ ਮੂਹਰੇ ਲਾਈ ਹੋਈ ਸੀ ਐਲ ਈ ਡੀ, ਤੇ ਵੀ ਉਹਨੂੰ ਛੇੜਿਆ ਹੀ ਨਹੀਂ ਆਪਾਂ। ਤੇ ਖਰੀਂਡ ਵਾਂਗੂ ਲਹਿੰਦੀ ਆ, ਪਰ ਉਹ ਪੁੱਛਿਆ ਸੀ, ਉਹ ਕਹਿੰਦੇ ਜੇ ਹੀਟਰ ਨਾਲ ਵੀ ਲਾਉਂਦੇ ਤਾਂ ਸ਼ੀਸ਼ਾ ਇਹਨੇ ਖਰਾਬ ਕਰ ਦੇਣਾ ਫਿਰ ਵੀ, ਤੇ ਉਹਨੂੰ ਫਿਰ ਉਹ ਛੇੜਿਆ ਨਹੀਂ ਆਪਾਂ, ਇੱਦਾਂ ਹੀ ਟਿਕਿਆ ਹੋਇਆ ਵਾ। ਤੇ ਇਹ ਫਿਰ ਅਠਤਾਲੀ ਐਂਪੀਅਰ ਦਾ ਜਿਵੇਂ ਆਪਾਂ ਕਹਿ ਲੈਂਦੇ ਹਾਂ, ਤੇ ਉਹ ਬਹੱਤਰ ਵੋਲਟ ਆ, ਜਾਣੀ ਇਹ ਅਠਤਾਲੀ ਵੋਲਟ ਆ ਜਿਹੜਾ ਇਹਦੇ ਨਾਲ ਛੋਟਾ ਵਾ ਚਾਰਜਰ। ਤੇ ਜਿਹੜਾ ਦੂਜੀ ਸਕੂਟਰੀ ਦਾ ਉਹਦਾ ਛੇ ਬੈਟਰੀਆਂ ਆਪਣੇ, ਤੇ ਉਹਦਾ ਬਹੱਤਰ ਵੋਲਟ ਵਾਲਾ ਕਰਕੇ ਉਹ ਫਿਰ ਇਹਨੂੰ ਖਰਾਬ ਕਰ ਸਕਦਾ ਵਾ ਬੈਟਰੀਆਂ ਨੂੰ। ਤੇ ਪਹਿਲਾਂ ਇਹਦਾ ਚਾਰਜਰ ਸਹੀ ਸੀਗਾ, ਪਤਾ ਨਹੀਂ ਕੀ ਹੋਇਆ ਖੜ੍ਹੇ ਖੜ੍ਹੇ ਨੇ ਇਹਨੂੰ, ਮਤਲਬ ਹੁਣ ਦੋ ਮਹੀਨੇ ਇੱਥੇ ਪਿੰਡ ਰਹੀ ਆ ਇਹ, ਤੇ ਚਾਰਜਰ ਜ਼ਿਆਦਾ ਚੱਲਣ ਹਟ ਗਿਆ ਸਕੂਟਰ ਦਾ। ਕੱਲ੍ਹ ਦੀ ਇਹ ਅੱਜ ਲਾਈ ਆ ਚਾਰਜ 'ਤੇ, ਤੇ ਧੋਣ ਧਾਣ ਵਾਲੀ ਆ ਕੇਰਾਂ ਹੁਣ ਉਹ ਵੀ ਧੋਣ ਵਾਲੀ ਆ। ਤੇ ਹੁਣ ਧਵਾਵਾਂਗੇ ਇਹਨੂੰ ਕੱਲ੍ਹ ਜਾਂ ਪਰਸੋਂ ਨੂੰ, ਬਦਲੀ ਕਰਕੇ ਪਾਰਟ ਜੇ ਇਹਦੇ ਆਹ ਪਾਰਟ ਜੇ ਚੇਂਜ ਕਰਨੇ ਆ ਇੱਥੋਂ। ਮੜਕ ਜੇ ਗਿਆ ਇਹ, ਇੱਕ ਆਹ ਹਿਲਦਾ ਜਿਹਾ ਇਹਦਾ ਡਿੱਗਣ ਕਰਕੇ ਟੁੱਟ ਗਿਆ ਸੀ ਇਹ।